ਆਪਾਂ ਤਾਂ ਸਟੈਂਡਿੰਗ ਲਾਈਨ ਪਾਇਆ ਕਰ ਚੰਗਾ ਏਦਾਂ। ਹਾਂਜੀ।
ਕਰਾ ਦੋ ਸਕੂਲ ਦੇ ਕੰਮ ਇਹਨੂੰ।
ਹਾਂ, ਇਹਨੂੰ ਤਾਂ ਕਰਾਤਾ। ਤੁਸੀਂ ਕਿਵੇਂ ਤਿਆਰ ਹੋਏ ਫਿਰਦੇ, ਚਿੱਟੇ ਚਿੱਟੇ ਪਾਈ ਫਿਰਦੇ ਕੱਪੜੇ?
ਮੈਂ ਭੋਗ ਤੇ ਆਣਾ, ਤੈਨੂੰ ਪਤਾ ਤਾਂ ਹੈ।
ਭੋਗ ਤਾਂ ਪੈ ਹਟਿਆ ਉੱਥੇ ਹੁਣ।
ਭੋਗ ਪੈ ਹਟਿਆ?
ਤੇ ਹੋਰ ਬਾਬਾ ਬੜੀ ਦੇ ਆਂਦਾ ਸੀ ਸਪੀਕਰ 'ਚ, ਭੋਗ ਤਾਂ ਪੈ ਹਟਿਆ ਹੁਣ। ਕੀ ਲੈਣ ਜਾਣਾ?
ਉਹ ਚੱਲ ਮੇਰੀ ਗੱਲ ਸੁਣਾ, ਫਿਰ ਭੋਗ ਪੈ ਹਟਿਆ, ਮੈਂ ਤਾਂ ਲੰਗਰ 'ਚ ਜਾ ਕੇ ਸੇਵਾ ਹੀ ਕਰਾਉਣੀ ਆ ਉੱਥੇ।
ਹੁਣ ਸੇਵਾ ਕਰੋਗੇ ਮਗਰੋਂ?
ਉਹ ਮਗਰੋਂ ਹੁੰਦੀ ਆ ਪ੍ਰਸ਼ਾਦਾ ਵਰਤਾਉਣਾ, ਖੀਰ ਖੂਰ ਬਣਾਈ ਆ ਉਹ ਵਰਤਾਉਣੀ, ਗਾਹਾਂ ਜਿਹੜਾ ਕੁਝ ਬਣਾਇਆ ਹੋਊਗਾ ਵਰਤਾਉਣਾ ਹੋਊਗਾ, ਸੇਵਾ ਤੇ ਇਹੀ ਹੁੰਦੀ ਹੁੰਦੀ ਹੈ।
ਚੱਲ ਫਿਰ ਜੇ ਤੁਸੀਂ ਜਾਣਾ ਸੇਵਾ ਕਰਾਉਣ, ਮੈਂ ਵੀ ਚੱਲ ਵੜਦੀ, ਤਿਆਰ ਹੋ ਜਾ ਫਿਰ ਮੈਂ ਵੀ।
ਉਹ ਮੇਰੀ ਗੱਲ ਸੁਣ, ਤੂੰ ਕੀ ਕਰੇਗੀ? ਤੂੰ ਤਾਂ ਘਰੇ ਰਹਿ। ਮੇਰੀ ਗੱਲ ਸੁਣ, ਜਵਾ ਰੋਟੀਆਂ ਪਕਾ ਲਾ ਤੇ ਜਵਾਕਾਂ ਨੂੰ ਖਵਾ ਦੀ ਤੇ ਮੈਂ।
ਅੱਛਾ ਅੱਛਾ, ਮੈਂ ਰੋਟੀਆਂ ਘਰੇ ਖਾਵਾਂ, ਤੁਸੀਂ ਉੱਥੇ ਖਾਓਗੇ?
ਉਹ ਯਾਰ ਗੁਰੂ ਘਰ ਦਾ ਮੈਂ ਮੈਂਬਰ ਆ, ਮੈਂ ਜਾ ਕੇ ਉੱਥੇ ਸੇਵਾ ਕਰੂੰਗਾ।
ਤੇ ਫਿਰ ਤੁਸੀਂ ਮੈਂਬਰ ਹੋ ਤੇ ਮੈਂ ਮੈਂਬਰ ਦੇ ਘਰ ਆਣੀ ਐ, ਤੇ ਮੈਂ ਵੀ ਚੱਲ ਵੜੂੰਗੀ ਤੇ ਸੇਵਾ ਕਰਾਉਂਗੀ ਲੰਗਰ 'ਚ।
ਯਾਰ ਤੂੰ ਤਾਂ ਉਹੀ ਗੱਲ ਆ ਯਾਰ, ਜੇ ਮੇਰੀ ਗੱਲ ਸੁਣ, ਜਦ ਤੂੰ ਜਾਣਾ ਸੀਗਾ ਪਹਿਲਾਂ ਜਾਣਾ, ਨਾਲੇ ਆਪਣੇ ਘਰੇ ਨਹੀਂ ਕੋਈ, ਤੂੰ ਘਰੇ ਰਹਿ, ਠੀਕ ਆ? ਇਹਨਾਂ ਦੇ ਜਵਾਕਾਂ ਨੂੰ ਆ ਦੇਖ, ਵੱਡਾ ਵੀ ਘਰੇ ਹੈ ਤੇ ਦੋਨਾਂ ਨੂੰ ਆ ਸਕੂਲ ਦਾ ਉਹਨੂੰ ਵੀ ਵੱਡੇ ਨੂੰ ਵੀ ਕਰਾ ਦੇ ਕੰਮ।
ਚੱਲ ਠੀਕ ਹੈ, ਜਾ ਵੜੋ।
ਹਾਂ, ਮੈਂ ਜਾਣਾ, ਚੰਗਾ।
ਜਾ ਵੜੋ। ਦੇਖ ਲੈ ਆ ਇਹਦੇ ਲੱਛਣ ਹੈ, ਚਿੱਟੇ ਪਾ ਕੇ ਕਿ ਮੈਂ ਸੇਵਾ ਕਰੂੰਗਾ। ਆਈ ਸਜਾ ਧਜਾ ਜਾਂਦਾ ਛੰਡ ਛੁੰਟ ਲਾ ਕੇ ਜਿਵੇਂ ਵਿਆਹ ਤੇ ਲੈ ਆਵ ਤੋਏ। ਚਾਹ ਪੀਣੀ ਹੈ? ਚੱਲ ਪਿਆਉਣੀ ਹੈ ਚਾਹ ਤੈਨੂੰ। ਉਹ ਪਤਾ ਨਹੀਂ ਕਿੱਧਰ ਗਿਆ ਆਪਣਾ ਪਰਮ, ਆ ਆ ਗਿਆ।
ਮੰਮਾ।
ਤੂੰ ਕਿੱਧਰੋਂ ਆਇਆ?
ਮੈਂ ਤਾਂ ਇੱਥੇ ਖੇਡੀ ਜਾਂਦਾ ਸੀ।
ਮੇਰੇ ਗੱਲ ਸੁਣ, ਤੂੰ ਪੜ੍ਹ ਪੁੜ ਲੈ ਮਾੜਾ ਮੋਟਾ।
ਉਹ ਮੈਂ ਪੜ੍ਹ ਲੂੰਗਾ, ਸਾਰਾ ਦਿਨ ਪਿਆ ਵਾ।
ਬਸ ਐਂ ਕਹਿੰਦਾ ਸਾਰਾ ਦਿਨ ਪਿਆ। ਉਹਨੇ ਤਾਂ ਨਾ ਸਾਰਾ ਕੰਮ ਕਰ ਲਿਆ ਨਾ, ਇੱਕ ਤਾਂ ਸੈਵਨ ਦੱਸੀ ਸੀ ਪਾਉਣੀ, ਇੱਕ ਸੀ ਕੈਟ, ਤੇ ਵਧੀਆ ਬੋਲਦਾ, ਵਧੀਆ ਹੁਣ ਪੜ੍ਹਦਾ, ਨਾਲ ਲਿਖ ਲੈਂਦਾ ਵਧੀਆ ਹੁਣ ਤਾਂ।
ਅੱਛਾ।
ਹਾਂ, ਇਹਨੂੰ ਪੁੱਛ ਲੈ।
ਤੇ ਤੂੰ ਐ ਮੂੰਹ ਲਟਕਾਈ ਬੈਠੀ?
ਮੂੰਹ ਲਟਕਾਈ ਬੈਠੀ ਆ, ਸਬਜ਼ੀ ਵਾਲ ਨੂੰ ਦੇਖਦੀ, ਸਬਜ਼ੀ ਵਾਲਾ ਭਾਈ ਨੀ ਕੋਈ ਆਇਆ। ਸਬਜ਼ੀ ਕਾਹਦੀ ਧਰ ਕਾਹਦੀ ਧਰ ਗਏ ਹੁਣ?
ਸਬਜ਼ੀ ਵਾਲਾ ਤਾਂ ਭਾਈ ਵਗ ਗਿਆ।
ਹਾਂ,
ਮੂੰਗੀ ਧਰ ਲਾ।
ਮੂੰਗੀ ਆਪਾਂ ਮੂੰਗੀ ਖਾ ਕੇ ਤੇ ਮਟਰ ਪਨੀਰ ਖਾਵੇ।
ਕੌਣ?
ਡੈਡੀ ਤੇਰਾ
ਕਿਉਂ, ਉਹ ਕਿੱਥੋਂ ਮਟਰ ਪਨੀਰ ਖਾਊ?
ਗੁਰਦੁਆਰੇ ਗਿਆ ਮਟਰ ਪਨੀਰ ਖਾਣਾ।
ਗੁਰਦੁਆਰੇ ਮੈਨੂੰ ਮੈਨੂੰ ਹਾਂ, ਮੈਂ ਵੀ ਵਗ ਜਾਂਦਾ, ਇਹਨੂੰ ਪਹਿਲਾਂ ਦੱਸ ਦਿੰਦੇ, ਇਹ ਨਾਲ ਹੀ ਵਗ ਜਾਂਦਾ।
ਅੱਜ ਭੋਗ ਨੀ ਪਿਆ ਸੀ, ਤੈਨੂੰ ਨੀ ਪਤਾ? ਬੂ ਮੈਂ ਮਰ ਜਾ, ਇਹ ਕਹਿੰਦਾ ਮੈਂ ਵਗ ਜਾਂਦਾ, ਫਿਰ ਤਾਂ ਅਸੀਂ ਮੈਂ ਹੀ ਰਹਿ ਗਈ ਸੀ ਇਕੱਲੀ ਘਰੇ, ਫਿਰ ਤੈਨੂੰ ਵੀ ਨਾਲ ਲੈ ਜਾਂਦਾ, ਫਿਰ ਮੇਰੇ ਵੀ ਨਾਲ ਉੱਥੇ ਹੀ ਪਵਾ ਲਿਆਉਂਦੇ ਮਟਰ ਪਨੀਰ ਦੀ ਸਬਜ਼ੀ।
ਆ।
ਹਾਂ, ਐਂ ਕਰ, ਮੇਰੀ ਗੱਲ ਸੁਣ, ਇਹ ਤਾਂ ਤੈਨੂੰ ਮੈਂ ਚੌੜ ਕਰਦੀ, ਮੇਰੀ ਪਵਾ ਲਈ ਸਬਜ਼ੀ।
ਹੂੰ।
ਮੇਰੀ ਗੱਲ ਸੁਣ, ਤੂੰ ਐਂ ਕਰੀ ਜਾਂ ਤੂੰ ਐਂ ਬਿੜਕ ਲੈ ਕੇ ਆ ਵੀ ਉੱਥੇ ਤੇਰਾ ਡੈਡੀ ਸੇਵਾ ਕਰਦਾ ਮਾੜੀ ਮੋਟੀ ਕਿ ਕੀ ਕਰੀ ਜਾਂਦਾ, ਵੀ ਉੱਥੇ ਲੰਗਰ ਵਰਤਾਉਂਦਾ ਹੈ ਕਿ ਨਹੀਂ ਵਰਤਾਉਂਦਾ।
ਦੇਖਾਂ। ਕੰਮ ਜਾ।
ਬਿੜਕ ਲੈ ਕੇ ਆ, ਫਿਰ ਆ ਕੇ ਮੈਨੂੰ ਦੱਸੀ ਚੰਗਾ।
ਜਾ। ਚੰਗਾ।
ਹੋਰ ਜੇ ਕੋਈ ਵਰਤਾਉਂਦਾ ਹੋਇਆ ਲੰਗਰ ਤੇ ਫਿਰ ਉਹ ਵਿੱਚ ਪਵਾ ਲਿਆਵਾਂਗੇ ਜਵਾਕ ਨੂੰ ਡੋਲੂ ਦੇ ਕੇ ਤੋਰ ਦੂੰਗੀ।
ਮੰਮਾ, ਡੈਡੀ ਦਾ ਉੱਥੇ ਸੇਵਾ ਕਰੀ ਜਾਂਦਾ, ਬਾਲਟੀ ਲਈ ਫਿਰਦਾ, ਪਤਾ ਨਹੀਂ ਕਾਹਦੀ ਐ ਤਾਂ।
ਹਾਂ। ਅੱਛਾ, ਸੇਵਾ ਕਰੀ ਜਾਂਦਾ। ਫਿਰ ਤੂੰ ਮੇਰੀ ਗੱਲ ਸੁਣ, ਤੇ ਤੇਰਾ ਡੈਡੀ ਸੇਵਾ ਕਰੀ ਜਾਂਦਾ, ਫਿਰ ਤੂੰ ਲੈ ਆਉਂਦਾ ਦਾਲ ਪਾਣੀ ਫਿਰ।
ਹੂੰ ਹੂੰ। ਵਾਹ।
ਕੱਟ ਕਿੰਨਾ ਕੁ?
ਪੜਤਾ ਅਗਰੀ ਦਾ ਉੱਥੇ।
ਫਿਰ ਕੀ ਹੁੰਦਾ ਜੇ ਤੇਰਾ ਡੈਡੀ ਬਾਲਟੀ ਲਈ ਫਿਰਦਾ, ਫਿਰ ਤਾਂ ਤੇਰਾ ਡੈਡੀ ਪਾ ਦੂਗਾ ਤੈਨੂੰ ਦਾਲ ਪਾਣੀ। ਤੂੰ ਵਗ ਜਾ, ਡੋਲੂ ਲੈ ਜਾ ਲੈ।
ਉਹ ਮੈਂ ਮੂੰਹ ਨਹੀਂ ਜਾਂਦਾ।
ਆ ਲੈ ਫੜ।
ਉਹ ਮੈਂ ਮੂੰਹ ਨਹੀਂ ਜਾਂਦਾ।
ਜਾਂਦਾ ਕਿਉਂ ਨਹੀਂ? ਆਪਾਂ ਸੌ ਰੁਪਏ ਦਿੱਤਾ ਹੋਇਆ ਹੈ।
ਨਾਲੇ ਇੰਨਾ ਕੀ ਕਰਨਾਗਾ?
ਇੰਨਾ ਹੀ ਕਰਨਾ ਕੁਛ, ਤੇਰੀ ਆਂਟੀ ਘਰ ਦੇ ਦੇ ਕੁਛ, ਆਪਾਂ ਲਾ ਰੱਖ ਲਾਂਗੇ ਕਿਸੇ ਦੇ ਹੋਰ ਮੂੰਹ 'ਚ ਵੀ, ਭਾਵੇਂ ਕੱਲਾ ਹੀ ਖਾਊਗਾ ਮਟਰ ਪਨੀਰ ਉਹ। ਲੈ ਫੜ, ਲੈ ਜਾ। ਐਂ ਤਾਂ ਆਪਾਂ ਸੌ ਰੁਪਏ ਦਿੱਤਾ, ਆਪਾਂ ਕਿਹੜਾ ਹੂੰ ਲਿਆਵਾਂਗੇ। ਜਾ ਵਗ ਜਾ।
ਵਾਹ, ਮੈਂ ਮੂੰਹ ਨਹੀਂ ਜਾਂਦਾ।
ਉਹ ਕਿਸੇ ਦੇ ਹੋਰ ਹੱਥ 'ਚ ਹੋਵੇ ਤਾਂ ਉਹੀ ਗੱਲ ਹੈ। ਉੱਥੇ ਤਾਂ ਤੇਰਾ ਡੈਡੀ ਵਰਤਾਉਂਦਾ ਹੈ, ਤੇਰੇ ਡੈਡੀ ਦੇ ਕੋਲ ਹੀ ਹੈ ਬਾਲਟੀ, ਵਗ ਜਾ ਲੈ ਆ।
ਓਏ ਯਾਰ, ਚੰਗਾ।
ਵਗ ਜਾ, ਵਗ ਜਾ, ਲਿਆ, ਭੱਜ ਜਾ, ਜਾ ਲੈ। ਅੱਜ ਤਾਂ ਮਟਰ ਪਨੀਰ ਤੇ ਖੀਰ ਲਿਆਊਗਾ, ਖਾਵਾਂਗੇ ਅੱਜ ਸਾਰੇ ਖਾਵਾਂਗੇ, ਉਹ ਕੱਲਾ ਕਿਉਂ ਖਾਊਗਾ?
ਪਰ ਹਾਂ, ਮੈਂ ਤਾਂ ਆ ਗਿਆ।
ਡੈਡੀ, ਆ ਗਿਆ ਤੂੰ?
ਆ ਕਿਵੇਂ ਦੁੱਧ ਫੜਾ ਕੇ ਆਉਣਾ ਗੁਰਦੁਆਰੇ?
ਨਾ।
ਤੇ ਆ ਫਿਰ ਡੋਲੂ ਜੇ ਕਿਵੇਂ ਲਈ ਇਹਨਾਂ ਤੋਂ?
ਇਹ ਇਹ ਤਾਂ
ਇਹ ਤਾਂ ਕੀ?
ਇਹ ਤਾਂ ਜਦ ਦਾਲ ਤੇ ਖੀਰ ਲੈ ਕੇ ਆਉਣਾ।
ਦਾਲ ਤੇ ਖੀਰ?
ਹੂੰ।
ਦਾਲ ਤੇ ਖੀਰ ਕਾਹਦੇ ਵਾਸਤੇ?
ਘਰੇ।
ਘਰੇ ਕਿਹਨੇ ਕਿਹਾ ਤੈਨੂੰ?
ਹੈਂ?
ਕਿਹਨੇ ਕਿਹਾ? ਚੁੱਪ ਜੇ ਨਾ ਕਰ, ਮੈਨੂੰ ਦੱਸ ਕਿਹਨੇ ਕਿਹਾ?
ਮੰਮੀ।
ਅੱਛਾ, ਮੰਮੀ ਨੇ ਕਿਹਾ ਹੈ? ਕੀ ਕਹਿੰਦੀ?
ਕਹੀ ਤੇਰਾ ਡੈਡੀ ਉੱਥੇ ਸੇਵਾ ਕਰਾਈ ਜਾਂਦਾ, ਦਾਲ ਤੇ ਖੀਰ ਲੈ ਜਾ, ਪਵਾ ਲੈ।
ਅੱਛਾ, ਇਹਦਾ ਮਤਲਬ ਇਹ ਹੋ ਗਿਆ ਜੇ ਮੈਂ ਹੁਣ ਉੱਥੇ ਸੇਵਾ ਕਰਦਾ ਤੇ ਤੈਨੂੰ ਡੋਲੂ ਚਕਾ ਦੇ ਉਹਨੇ ਹੈ। ਚੱਲ ਤੈਨੂੰ ਤਾਂ ਮੈਂ ਕੀ ਕਹਿਣਾ, ਤੇਰੀ ਮੰਮੀ ਨਾਲ ਕਰਦਾ ਮੈਂ ਗੱਲ।
ਚੱਲ।
ਹਾਂ, ਮੈਂ ਬ- ਵੱਡੇ ਵੱਡੇ ਭਾਂਡੇ ਚਕਾ ਦੇ ਤੈਨੂੰ, ਐ ਨਹੀਂ ਤੂੰ ਉਹਨੂੰ ਜਵਾਬ ਨਹੀਂ ਦਿੱਤਾ?
ਪੰਜਾਹ ਵਾਰ ਜਵਾਬ ਦਿੱਤਾ, ਉਹਨੇ ਧੱਕੇ ਨਾਲ ਤੋਰਿਆ।
ਧੱਕੇ ਨਾ? ਹੋਰ ਵੀ ਕੁਝ ਕਹਿੰਦੀ ਸੀ ਤੈਨੂੰ?
ਹਾਂ। ਹਾਂ, ਸੌ ਰੁਪਏ।
ਹੋਰ ਵੀ ਕੁਝ ਕਿਹਾ? ਕੀ ਕਿਹਾ ਹੋਰ? ਅੱਛਾ, ਸੌ ਰੁਪਏ ਤਾਂ ਐ ਵੀ ਦੱਸਿਆ।
ਹੂੰ।
ਚੱਲ ਕੋਈ ਨਹੀਂ, ਮੈਂ ਕਰਦਾ ਗੱਲ। ਆਇਆ ਕਿੱਥੇ ਆ?
ਆ ਉਹ ਉੱਥੇ ਖੜੀ ਆ।
ਆਪ ਕਿੱਥੇ ਆ? ਡੋਲੂ ਤਾਂ ਚੱਕ ਤੂੰ, ਆਇਆ ਧਰ ਮੂਹਰੇ।
ਉਹ ਮੈਨੂੰ ਗਾਲਾਂ ਦਊ ਫਿਰ, ਤੂੰ ਦੱਸਿਆਗਾ।
ਕਿਵੇਂ ਤੈਨੂੰ ਗਾਲਾਂ ਦੇਊ? ਤੇ ਮੇਰੇ ਹੁੰਦੇ ਤੈਨੂੰ ਕੁਝ ਨਹੀਂ ਕਹਿੰਦੀ। ਮੈਂ ਕਹੂੰ ਨਾ ਉਹਨੂੰ, ਮੈਂ ਢੰਗ ਨਾਲ ਸਮਝਾਉਂ ਨਾ।
ਚੱਲ।
ਐ ਚੱਕ ਲੈ ਵੱਡੇ ਵੱਡੇ ਭਾਂਡੇ ਪਤੰਦਰਾ, ਐ ਉਹ ਕੋਈ
ਉਹ ਮੈਨੂੰ ਉਹਨੇ ਧੱਕੇ ਨਾਲ ਭੇਜਤਾ ਜੋ, ਮੈਂ ਤਾਂ ਜਾਂਦਾ ਨਹੀਂ ਸੀਗਾ।
ਧੱਕੇ ਨਾਲ ਤਾਂ ਭੇਜਤਾ, ਤੂੰ ਤੂੰ ਕਹਿੰਦਾ ਮੈਂ ਤਾਂ ਜਾਂਦਾ ਨਹੀਂ ਵੀ।
ਫਿਰ ਮੈਂ ਪੰਜਾਹ ਵਾਰ ਕਹਤਾ ਮੈਨੂੰ ਤਾਂ ਮਸਾਂ।
ਇਹਦਾ ਸ਼ੁਕਰ ਹੈ, ਮੇਰੀ ਗੱਲ ਸੁਣ, ਮੈਂ ਆ ਗਿਆ ਆ- ਆ- ਇੱਥੇ ਆ ਗਿਆ ਘਰੇ, ਤੇ ਜੇ ਮੈਂ ਉੱਥੇ ਹੁੰਦਾ ਤੇ ਉੱਥੇ ਪਤਾ ਮੈਂ ਗੁਰੂ ਘਰ ਦਾ ਮ- ਮੈਂਬਰ ਹਾਂ, ਤੇ ਪਤਾ ਉੱਥੇ ਮੇਰੀ ਕਿੰਨੀ ਬੇਇੱਜ਼ਤੀ ਕਰਦੇ ਉਹ ਸਾਰੇ। ਅਗਲਾ ਕਹਿੰਦੇ ਭੈਣਾ ਢੋਲੂ ਭਰ ਭਰ ਕੇ ਲਈ ਜਾਂਦੇ ਉਹ।
ਹੂੰ।
ਚੱਲ ਤੇਰੇ ਨਾਲ ਤਾਂ ਕੀ ਬਹਿਸ ਕਰਨੀ, ਆਇਆ ਮੈਂ ਕਰਦਾ ਗੱਲ।
ਮੈਂ ਨੀ ਇਹਨੂੰ ਫੋਨ ਲਾਵਾਂ ਮੇਰੀ ਸਹੇਲੀ ਨੂੰ ਵਿਚਾਰੀ ਨੂੰ, ਆ ਜੂਗੀ। ਮੈਂ ਉਹਨੂੰ ਕਹਿੰਦੀ ਵੀ ਨਾਲ ਤਾਂ ਖੀਰ ਲੈ ਜਾ ਨਾਲੇ ਉਹ। ਹਾਂ, ਕਿਵੇਂ ਆ? ਠੀਕ ਆ ਭੈਣੇ? ਅੱਛਾ, ਕੀ ਕਰੀ ਜਾਂਦੀ ਸੀ? ਅੱਛਾ, ਤੂੰ ਐਂ ਕਰ, ਮੈਂ ਨਾ ਉਹ ਗੁਰਦੁਆਰੇ ਭੇਜਿਆ ਹੋਇਆ ਪਰਮ, ਨਾਲ ਤਾਂ ਖੀਰ ਲੈਣ ਗਿਆ, ਨਾਲੇ ਸਬਜ਼ੀ ਮਟਰ ਪਨੀਰ ਦੀ। ਹਾਂ, ਤੇ ਨਾਲੇ ਤਾਂ ਥੋੜਾ ਜਿਹਾ ਮੇਰੇ ਨਾਲ ਕੰਮ ਕਰਾ ਜੀ ਆ ਜੀ, ਤੇ ਨਾਲੇ ਤੂੰ ਉਹ ਲੈ ਜਾ ਸਬਜ਼ੀ ਤੇ ਨਾਲੇ ਖੀਰ ਲੈ ਪਾ ਪਾ ਦੂੰ ਤੈਨੂੰ, ਆ ਜਾ। ਗਿਆ ਹੋਇਆ ਲੈਣ, ਬਸ ਹੁਣ ਲੈ ਕੇ ਆਉਣ ਵਾਲਾ ਪਰਮ, ਫਿਰ ਤੈਨੂੰ ਪਾ ਦੂੰਗੀ ਨਾਲ ਮੈਂ।
ਠੀਕ ਹੈ। ਕਿੰਨੇ ਕੁ ਚਿਰ ਤੇ ਆ ਜਾਏਂਗੀ? ਅੱਛਾ, ਚੱਲ ਠੀਕ ਆ, ਆ ਜਾ ਦਸ ਕੁ ਮਿੰਟਾਂ ਤੇ ਬਸ, ਫਿਰ ਉਹ ਵੀ ਆਉਣ ਵਾਲੀ ਹੈ ਲੈ ਕੇ। ਹਾਂ, ਆ ਜਾ ਫਿਰ, ਤੈਨੂੰ ਮੈਂ ਪਾ ਦੂੰਗੀ। ਚੰਗਾ, ਖੀਰ ਤੇ ਉਹ। ਹਾਂ, ਠੀਕ ਹੈ, ਚੰਗਾ ਫਿਰ। ਇਹਦੇ ਨਾਲ ਤਾਂ ਹੋ ਗਈ ਗੱਲ ਮੇਰੀ ਇਹ ਵੀ ਹੁਣ।
ਆਹ ਫੋਨ ਤੇ ਕਿਹਦੇ ਨਾਲ ਗੱਲ ਕਰੀ ਜਾਂਦੀ ਸੀ?
ਇਹ ਤਾਂ ਉਹ ਭੈਣ ਸੀਗੀ, ਕਿਵੇਂ ਸੀ?
ਤੇ ਪਰਮ ਕਿੱਥੇ ਆਪਣਾ?
ਪਰਮ ਤਾਂ ਇੱਥੇ ਹੀ ਫਿਰਦਾ ਹੋਊ ਆਪਣਾ।
ਆ ਇੱਥੇ ਫਿਰਦਾ ਉਹ?
ਹੂੰ।
ਪਰ ਤੈਨੂੰ ਸੰਗ ਨਹੀਂ ਆਉਂਦੀ ਗੱਲ ਦੀ ਯਾਰ?
ਕਿਉਂ?
ਤਾਂ ਮੇਰੀ ਗੱਲ ਸੁਣੋ, ਜਵਾਕ ਨੂੰ ਡੋਲੂ ਚਕਾ ਤੇ ਐਡੇ ਐਡੇ ਪੰਜ ਪੰਜ ਕਿਲੋ ਦੇ।
ਡੋਲੂ? ਅੱਛਾ, ਉਹ ਡੋਲੂ ਤਾਂ ਮੈਂ ਹੀ ਫੜਾਈ ਸੁਣ।
ਅੱਛਾ, ਕਿਵੇਂ ਫਿਰ?
ਮੈਂ ਆਖਿਆ ਸਬਜ਼ੀ ਲਿਆ ਪਰਮ ਨਾਲ ਤੇ ਨਾਲ ਖੀਰ ਲਿਆ ਤੇ ਖਾ ਲਾਂਗੇ ਵੀ ਆਪਾਂ ਵੀ ਗੁਰੂ ਘਰ ਦੀ। ਮੈਂ ਕਿਹਾ ਆਪਾਂ ਸੌ ਰੁਪਏ ਦਿੱਤਾ ਹੋਇਆ ਨਾਲੇ।
ਅੱਛਾ, ਤੇਰਾ ਮਤਲਬ ਐ ਹੋ ਗਿਆ ਵੀ ਜੇ ਸੌ ਰੁਪਇਆ ਦੇ ਦਿਆ ਤੇ ਆਪਾਂ ਪੰਜ ਸੌ ਦਾ ਸਮਾਨ ਲਿਆਈਏ ਉੱਥੋਂ, ਤੇ ਡੋਲੂ ਤਾਂ ਐ।
ਲੈ, ਪੰਜ ਸੌ ਦਾ ਕਾਹਦਾ ਮੰਗਿਆ ਫਿਰ ਕੱਲਾ ਤੂੰ ਹੀ ਗਿਆ ਉੱਥੇ ਦੋ ਪ੍ਰਸ਼ਾਦੇ ਛਕਣ। ਮੈਂ ਕਿਹਾ ਚੱਲ ਸੌ ਰੁਪਏ ਦਿੱਤਾ ਹੈ, ਸਾਡੀ ਵੀ ਦਾਲ ਸਬਜ਼ੀ ਉੱਥੇ ਹੀ ਆ ਜੂਗੀ, ਮੈਂ ਕਿਹਾ ਰੋਟੀ ਪ੍ਰਸ਼ਾਦਾ ਘਰੇ ਛਕ ਲਾਂ।
ਦਾਲ ਸਬਜ਼ੀ ਤਾਂ ਆ ਜੂਗੀ, ਤੂੰ ਐਂ ਤਾਂ ਸਮਝ, ਮੇਰੀ ਗੱਲ ਸੁਣ, ਘਰੇ ਨਹੀਂ ਬਣਾ ਸਕਦੇ ਤੁਸੀਂ? ਬ- ਦਾਲ ਦਾ ਭੋਰਾ ਨਹੀਂ ਬਣਾ ਸਕਦੇ ਘਰੇ ਤੁਸੀਂ?
ਲੈ, ਅੱਗੇ ਵੀ ਤਾਂ ਬਣਾਉਣੀ ਹੈ, ਬਣਾਉਣ ਤੋਂ ਕਿੱਡੀ ਗੱਲ ਹੈ। ਬਸ ਮੈਂ ਤਾਂ ਉਹ ਕਹਿਤਾ, ਮੈਂ ਚਲ ਅੱਜ ਗੁਰੂ ਘਰ ਦੀ ਖਾ ਲਾਂਗੇ ਮਟਰ ਪਨੀਰ।
ਨਾ ਗੁਰੂ ਘਰ ਦੀ ਤਾਂ ਖਾ ਲਾਂਗੇ, ਮੇਰੀ ਗੱਲ ਸੁਣ, ਐਂ ਤਾਂ ਨਹੀਂ ਹੋਇਆ ਜੇ ਹੁਣ ਤੂੰ ਕਹਿੰਦੀ ਸੌ ਰੁਪਇਆ ਦਿੱਤਾ। ਅੱਛਾ, ਸੌ ਰੁਪਇਆ ਉਹ ਐਂ ਨਹੀਂ ਹੁੰਦਾ ਹੁੰਦਾ ਵੀ ਸੌ ਰੁਪਇਆ ਦੇ ਕੇ ਵੀ ਆਪਾਂ ਵੱਡੇ ਵੱਡੇ ਡੋਲੂ ਫੜਾ ਦਈਏ ਜਵਾਕਾਂ ਨੂੰ ਵੀ ਭਰ ਲਿਓ। ਉਹ ਉਹ ਪਤਾ ਗਰੀਬਾਂ ਵਾਸਤੇ ਹੁੰਦਾ, ਜੇ ਬਚ ਰਵੇ ਨਾ ਉੱਥੇ ਕੋਈ ਕੋਈ ਵੀ ਚੀਜ਼ ਬਣਾਈ ਆ, ਪ੍ਰਸ਼ਾਦ ਬਣਾਇਆ, ਖੀਰ ਬਣਾਈ ਆ, ਜੋ ਬਣਾਇਆ, ਹੁਣ ਮਟਰ ਪਨੀਰ ਬਣਾਇਆ ਹਨਾ, ਉਹ ਹੁੰਦਾ ਗਰੀਬਾਂ ਵਾਸਤੇ। ਉਹ ਵੀ ਜਦੋਂ ਭੋਗ ਪੈ ਜੇ ਉਸ ਤੋਂ ਮਗਰੋਂ ਜਿਹੜਾ ਵਰ- ਬ- ਬਚ ਰਹਿੰਦਾ ਹੈ, ਉਹ ਗਰੀਬਾਂ ਨੂੰ ਡੋਲੂ ਪਾ- ਡੋਲੂਆਂ ਚ ਪਾਇਆ ਜਾਂਦਾ ਹੈ। ਤੁਸੀਂ ਜਮਾ ਸ਼ਰਮ ਹੀ ਲਾ ਲਈ ਸੌ ਰੁਪਇਆ ਦੇ ਕੇ ਯਾਰ।
ਅੱਛਾ, ਮੈਥੋਂ ਫਿਰ ਗਲਤੀ ਹੋ ਗਈ, ਮੈਂ ਗਲਤੀ ਮੰਨ ਗਈ, ਕੋਈ ਨਹੀਂ।
ਹਾਂ, ਅੱਜ ਮੇਰੀ ਗੱਲ ਸੁਣਾ, ਗਲਤੀ ਤਾਂ ਠੀਕ ਹੈ, ਇਦੋਂ ਮੁੜ ਕੇ ਗਲਤੀ ਨਾ ਕਰੀ, ਇਦੋਂ ਮੁੜ ਕੇ ਜਵਾਕ ਨੂੰ ਨਾ ਭੇਜੀ ਗੁਰਦੁਆਰੇ, ਠੀਕ ਹੈ ਨਾ ਗੱਲ?
ਨਹੀਂ ਕਰ ਨਹੀਂ ਕਰਦੀ, ਮੈਂ ਤਾਂ ਗਲਤੀ ਹੋ ਗਈ। ਹਾਂ
ਉੱਥੇ ਪਹਿਲਾਂ ਉਹ ਤਾਂ ਮੈਂ ਰਾਹ 'ਚ ਟੱਕਰ ਗਿਆ ਉਹਨੂੰ, ਜੇ ਬਾਈ ਚਾਂਸ ਉਹ ਉਧਰੋਂ ਮੈਂ ਸੇਵਾ ਕਰੀ ਜਾਂਦਾ ਹੁੰਦਾ ਤੇ ਉੱਥੇ ਮੈਨੂੰ ਕਿੱਡੀ ਵੱਡੀ ਮੇਰੀ ਬੇਇੱਜ਼ਤੀ ਹੁੰਦੀ। ਇਹ ਤਾਂ ਵੀ ਤੁਸੀਂ ਗੁਰੂ ਘਰ ਦੇ ਮੈਂਬਰ ਬਣ ਕੇ ਤੁਸੀਂ ਲੈ ਜਾਂਦੇ ਫਿਰ।
ਹਾਂ, ਉਹ ਚ ਸੋਡੀ ਸੋਡੀ ਹੱਥ ਨਾਲ ਮੇਰੀ ਵੀ ਹੱਥ ਟੁੱਟ ਗਈ।
ਹਾਂ, ਅ- ਅਗਲਾ ਕਹਿੰਦਾ ਇਹ ਇਹ ਗੁਰੂ ਘਰ ਦੇ ਮੈਂਬਰ ਆ ਯਾਰ, ਇਹਨਾਂ ਨੇ ਤਾਂ ਜਮਾਂ ਸ਼ਰਮ ਹੀ ਲਾ ਲਈ ਓਏ, ਇਹ ਇਹੀ ਡੋਲੂ ਭਰ ਭਰ ਲਈ ਜਾਂਦੇ, ਦੂਜੇ ਨੂੰ ਕੀ ਹਟਾਉਣਗੇ?
ਅਗਲਾ ਆਖੂ ਹਾਂ ਹਾਂ, ਚਲੋ ਕੋਈ ਨਹੀਂ ਜੀ, ਗਾਂਹ ਨੂੰ ਮੈਂ ਗਲਤੀ ਮੰਨਦੀ ਹਾਂ ਤੁਹਾਥੋਂ, ਗਾਂਹ ਨੂੰ ਇਹ ਕੰਮ ਕਰਦੀ।
ਹਾਂ, ਚੱਲ ਠੀਕ ਹੈ, ਹੁਣ ਕਰ ਕੰਮ।
ਠੀਕ।
Jagsir Karamgarh ਚੈਨਲ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਜੋ ਸਕਰੀਨ ਤੇ ਹੁਣ ਹੁਣ ਵੀਡੀਓ ਦੇਖੀ ਹੈ, ਵੀਡੀਓ ਵਧੀਆ ਲੱਗੀ ਸ਼ੇਅਰ ਕਰਨਾ, ਲਾਈਕ ਕਰਨਾ, ਕਮੈਂਟ ਕਰਨਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਇਸ ਵੀਡੀਓ ਰਾਹੀਂ ਮੈਸੇਜ ਦੇਣਾ ਇਹੀ ਕੋਸ਼ਿਸ਼ ਕਰਦੇ ਸੀ, ਜੋ ਆਪਾਂ ਗੁਰੂ ਘਰ ਨੂੰ ਸੌ ਦੋ ਸੌ ਰੁਪਇਆ ਦੇ ਦਿੰਦੇ ਆ, ਇਹਦਾ ਮਤਲਬ ਨਹੀਂਗਾ ਵੀ ਆਪਾਂ ਫਿਰ ਜਵਾਕਾਂ ਨੂੰ ਡੋਲੂ ਲੈ ਕੇ ਭੇਜ ਦਈਏ ਵੀ ਉੱਥੋਂ ਦਾਲ ਦਾ ਭਰ ਲਿਆ ਜਾਂ ਮਤਲਬ ਕਿ ਖੀਰ ਦਾ ਭਰ ਲਿਆ ਜਾਂ ਕੋਈ ਜਲੇਬੀਆਂ ਬਣੀਆਂ ਉਹਦਾ। ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਖਿੱਚ ਕੇ ਸ਼ੇਅਰ ਕਰਨਾ ਤੇ ਨਵੀਂ ਵੀਡੀਓ ਦੇ ਨਾਲ ਫੇਰ ਮਿਲਦੇ ਹਾਂ। ਸਾਡੀ ਟੀਮ ਵੱਲੋਂ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਜਿਹੜੇ ਵੀਰਾਂ ਨੇ ਕਮੈਂਟ ਕੀਤੇ, ਉਹਨਾਂ ਦਾ ਨਾਮ ਸੁਣੋ ਜੀ। ਗੁਰਵਿੰਦਰ ਸਿੱਧੂ, ਹਰਮਨ ਚਹਿਲ, ਸੁਖਚੈਨ ਸਿੰਘ, ਸਿਮਰਜੀਤ ਕੌਰ, ਰਾਜੂ ਬਾਬਾ, ਹਰਪ੍ਰੀਤ ਸਿੰਘ। ਇਹ ਕਮੈਂਟ ਕਰਨ ਵਾਲਾ ਨਾਮ ਸੀਗੀ। ਪਿਆਰੇ ਪਿਆਰੇ ਕਮੈਂਟ ਕਰਿਆ ਕਰੋ, ਤੁਹਾਡਾ ਕਮੈਂਟਾਂ ਵਿੱਚ ਨਾਮ ਜ਼ਰੂਰ ਬੋਲਿਆ ਕਰਾਈ। ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀਡੀਓ ਕਿੱਦਾਂ ਬਣੀ ਤੇ ਸਾ- ਤੁਹਾਡਾ ਕਮੈਂਟਾਂ ਵਿੱਚ ਨਾਮ ਜ਼ਰੂਰ ਬੋਲਿਆ ਕਰਾਈ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।